ਜੇ ਗੱਲ ਕਰੀਏ Giani Harpreet Singh ਦੀ, ਨਵਾਂ ਅਕਾਲੀ ਦਲ ਬਣਿਆ ਹੈਗਾ, ਉਹਨਾਂ ਨੂੰ ਮਾਨਤਾ ਚਾਹੀਦੀ ਹੈਗੀ ਕਿ ਸਾਡੀ ਪਾਰਟੀ ਨੂੰ ਵੀ ਮਾਨਤਾ ਦਿੱਤੀ ਜਾਵੇ। ਉਹਨਾਂ ਨੇ ਇੱਕ ਜਿਹੜੀ ਚਿੱਠੀ ਹੈ ਜੇ ਭਾਰਤੀ ਚੋਣ ਕਮਿਸ਼ਨ ਹੈ ਉਹਨੂੰ ਲਿਖੀ ਹੈਗੀ ਹੈ।
ਬਿਲਕੁਲ ਲਾਜ਼ਮੀ ਤੌਰ ਤੇ ਕਿਸੇ ਵੀ ਸਟੇਟ ਨੇ ਜਦੋਂ ਪਾਰਟੀ, ਨਵੀਂ ਪਾਰਟੀ ਬਣਨੀ ਹੈਗੀ, ਜਿਵੇਂ ਇਹਨਾਂ ਨੇ ਪਹਿਲਾਂ ਤੇ Giani Harpreet Singh ਕਹਿੰਦੇ ਕਿ ਮੈਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਫਿਰ ਅਕਾਲੀ ਦਲ ਕਰਤਾ, ਫਿਰ ਇਹਨਾਂ ਨੇ ਪੁਨਰ ਸਰਜੀਤ ਸ਼੍ਰੋਮਣੀ ਅਕਾਲੀ ਦਲ ਨਾਮ ਰੱਖ ਲਿਆ। ਹੁਣ ਇਹਨਾਂ ਨੇ ਭਾਰਤੀ ਚੋਣ ਕਮਿਸ਼ਨ ਨੂੰ ਰਿਕੁਐਸਟ ਲੈਟਰ ਭੇਜੀ ਹੈਗੀ ਹੈ, ਬੇਨਤੀ ਕਿ ਅਸੀਂ ਆਪਣੇ ਸਾਡਾ ਇੰਨਾ ਕਾਡਰ ਆ ਜੀ, ਇੰਨੀਆਂ ਅਸੀਂ ਲਿਸਟਾਂ ਬਣਾਈਆਂ, ਇੰਨੇ ਸਾਡੇ ਫਾਰਮ ਭਰੇ ਹੈਗੇ ਨੇ, ਅਤੇ ਪਾਰਟੀ ਰਜਿਸਟ੍ਰੇਸ਼ਨ ਕਰਵਾਉਣ ਵਾਸਤੇ ਤੁਹਾਨੂੰ ਭਾਰਤੀ ਚੋਣ ਕਮਿਸ਼ਨ ਕੋਲ ਜਾਣਾ ਪੈਂਦਾ। ਭਾਰਤੀ ਚੋਣ ਕਮਿਸ਼ਨ ਦੇ ਆਪਣੇ ਰੂਲ, ਨਿਯਮ, ਸ਼ਰਤਾਂ ਹੈਗੀਆਂ, ਉਹ ਸ਼ਰਤਾਂ ਦੇ ਮੁਤਾਬਕ ਤੁਹਾਨੂੰ ਜਿਹੜੇ ਨੇ ਫੋਰਮੈਲਿਟੀਆਂ ਪੂਰੀਆਂ ਕਰਨੀਆਂ ਪੈਂਦੀਆਂ ਨੇ ਅਤੇ ਪਾਰਟੀ ਰਜਿਸਟ੍ਰੇਸ਼ਨ ਵਾਸਤੇ ਤੁਹਾਨੂੰ ਤਿੰਨ ਨਾਮ ਦੇਣੇ ਪੈਂਦੇ ਨੇ। ਇਹਨਾਂ ਨੇ ਤਿੰਨ ਨਾਮ ਦਿੱਤੇ ਨੇ। ਪਹਿਲਾ ਨਾਮ ਦਿੱਤਾ ਹੈਗਾ ਵਾ ਸਿਰਫ ਅਕਾਲੀ ਦਲ, ਦੂਜਾ ਨਾਮ ਦਿੱਤਾ ਵਾ ਅਕਾਲੀ ਦਲ ਖਾਲਸ, ਤੀਜਾ ਨਾਮ ਦਿੱਤਾ ਅਕਾਲੀ ਦਲ ਮੀਰੀ ਪੀਰੀ। ਤਿੰਨ ਨਾਮ ਦੇਣੇ ਪੈਂਦੇ ਹੈਗੇ। ਉਹ ਵੇਖ ਲੈਣਗੇ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਭਾਰਤ ਸਰਕਾਰ, ਕਿ ਇਹਨਾਂ ਨੂੰ ਕਿਹੜਾ ਨਾਮ ਦੇਣਾ ਹੈਗਾ। ਪਰ ਇਹਨਾਂ ਦੀ ਜਿਹੜੀ ਜ਼ਿਆਦੀ ਚੋਇਸ ਆ ਉਹ ਹੈਗੀ ਹੈ ਕਿ ਸਾਡੀ ਪਾਰਟੀ ਦਾ ਨਾਮ ਅਕਾਲੀ ਦਲ ਰੱਖਿਆ ਜਾਵੇ। ਹੁਣ ਅਕਾਲੀ ਦਲ ਰੱਖਿਆ ਜਾਵੇ, ਤੁਸੀਂ ਪੁੱਛੋਗੇ ਕਿ ਸ਼੍ਰੋਮਣੀ ਅਕਾਲੀ ਦਲ ਕਿਉਂ ਨਹੀਂ, ਵੀ ਅੱਗੇ ਇਹਨਾਂ ਸ਼੍ਰੋਮਣੀ ਅਕਾਲੀ ਨਹੀਂ ਲਾਇਆ। ਜਦੋਂ ਅਕਾਲੀ ਦਲ ਜਿਹੜਾ 1920 ਦੇ ਵਿੱਚ ਗਠਨ ਹੋਇਆ ਨਾ, ਉਦੋਂ ਸਿਰਫ ਅਕਾਲੀ ਦਲ ਹੀ ਨਾਮ ਸੀ ਜਿਹਦੀ ਸ਼ੁਰੂਆਤ ਅਕਾਲੀ ਦਲ ਤੋਂ ਹੌਲੀ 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 ਸ਼੍ਰੋਮਣੀ ਅਕਾਲੀ ਦਲ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਹੌਲੀ ਹੌਲੀ ਫਿਰ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਜਣ ਲੱਗ ਪਿਆ ਹੈਗਾ। ਇਸ ਕਰਕੇ ਇਹਨੂੰ ਲੱਗਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਹੁਣ ਬਦਨਾਮ ਹੀ ਹੋ ਗਿਆ, ਕਿਉਂ ਨਾ ਆਪਾਂ ਪੁਰਾਣਾ ਨਾਮ ਹੀ ਰੱਖੀਏ ਅਕਾਲੀ ਦਲ। ਉਹ ਭਾਰਤੀ ਚੋਣ ਕਮਿਸ਼ਨ ਨੇ ਦੇਖਣਾ ਕਿ ਇਹਨਾਂ ਦੀ ਮੰਗ ਤੇ ਪੂਰਾ ਉਤਰਦੇ, ਖਰੇ ਉਤਰਦੇ ਕਿ ਇਹਨਾਂ ਨੂੰ ਅਕਾਲੀ ਦਲ ਦਿੱਤਾ ਜਾਵੇ। ਹੁਣ ਪਹਿਲਾਂ ਅਕਾਲੀ ਦਲ ਹੀ ਚੱਲਦਾ ਰਿਹਾ, 1950 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਲੱਗਣਾ ਸ਼ੁਰੂ ਹੋ ਗਿਆ। ਫਿਰ ਜਦੋਂ ਬਾਦਲ ਸਾਹਿਬ 1995-96 ਦੇ ਪ੍ਰਧਾਨ ਬਣਦੇ ਨੇ, ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਫੇਮਸ ਹੋ ਗਿਆ। ਇਸ ਕਰਕੇ ਇਹਨਾਂ ਨੇ, ਕਿਉਂਕਿ ਸਿਆਸਤ ਇਹਨਾਂ ਨੇ ਵੀ ਕਰਨੀ ਹੈਗੀ ਆ, ਇਹਨਾਂ ਨੇ ਵੀ ਆਪਣੇ ਵੋਟਾਂ ਫਾਰਮ ਭਰੇ ਨੇ, ਡੈਲੀਗੇਟ ਬਣਾਏ, ਡੈਲੀਗੇਟ ਤੋਂ ਬਾਅਦ ਹੀ Giani Harpreet Singh ਪ੍ਰਧਾਨ ਬਣੇ ਨੇ। ਇਸ ਕਰਕੇ ਤੁਸੀਂ ਸਿਆਸਤ ਤੇ ਕਰਨੀ ਆ, ਬਿਨਾਂ ਪਾਰਟੀ ਤੋਂ ਪ੍ਰਧਾਨ ਦੇ ਕੋਈ ਫਾਇਦਾ ਨਹੀਂ ਨਾ। ਮਤਲਬ ਇਹ ਤਾਂ ਨਹੀਂ ਕਿ ਇਸ ਕਰਕੇ ਇਹਨਾਂ ਨੂੰ ਪਾਰਟੀ ਰਜਿਸਟ੍ਰੇਸ਼ਨ ਕਰਵਾਉਣੀ ਪੈਣੀ। ਉਹ ਜੋ ਨਿਯਮ ਨੇ ਇਹਨਾਂ ਨੇ ਉਹ ਬਣਾ ਕੇ ਫਾਰਮ ਭਰ ਕੇ ਭੇਜ ਦਿੱਤਾ ਹੈਗਾ ਇਹਨਾਂ ਨੂੰ। ਜਿਹੜਾ ਵਾ ਉਹ ਪਾਰਟੀ ਜਿਹੜੀ ਹੈ ਜਦੋਂ ਰਜਿਸਟ੍ਰੇਸ਼ਨ ਹੋ ਗਈ, ਫਿਰ ਹੋ ਸਕਦਾ ਇਹਨਾਂ ਨੂੰ ਉਹ ਕਿਹੜਾ ਲੈਣਾ ਹੈਗਾ, ਚੋਣ ਨਿਸ਼ਾਨ ਕਿਹੜਾ ਮਿਲੂਗਾ, ਕਿਉਂਕਿ ਖੇਤਰੀ ਪਾਰਟੀ ਦੇ ਤੌਰ 'ਤੇ, ਸੂਬਾਈ ਪਾਰਟੀ ਦੇ ਤੌਰ 'ਤੇ ਜਿਹੜਾ ਵਾ ਇਹਨਾਂ ਨੇ ਆਪਣੀ ਰਜਿਸਟ੍ਰੇਸ਼ਨ ਕਰਵਾ ਲੈਣਗੇ। ਫਿਰ ਪਾਰਟੀ ਉਹ ਇਹਨਾਂ ਨੂੰ ਦੇਸੀ ਭੇਜੇਗੀ, ਸਿੰਬਲ ਭੇਜੇਗੀ, ਸਿੰਬਲ ਇਹਨਾਂ ਨੂੰ ਕਿਹੜਾ ਮਿਲਦਾ ਹੈਗਾ, ਉਸ ਹਿਸਾਬ ਦੇ ਨਾਲ ਜਿਹੜਾ ਅਗਲਾ ਪ੍ਰੋਸੈਸ ਸ਼ੁਰੂ ਹੋਏਗਾ। ਫਿਰ ਇਹਨਾਂ ਨੇ ਵੀ ਹੁਣ ਖੁੱਲ੍ਹ ਕੇ, ਕਿਉਂਕਿ ਪ੍ਰਧਾਨ ਤੇ ਬਣ ਗਏ, ਅਹੁਦੇਦਾਰ ਸਾਰੇ ਬਣ ਗਏ ਨੇ। ਹੁਣ ਪ੍ਰਧਾਨ ਬਣ ਗਿਆ, ਅਹੁਦੇਦਾਰ ਬਣ ਗਏ, ਪਾਰਟੀ ਹੈ ਨਹੀਂ।
ਪਾਰਟੀ ਦੀ ਫਿਰ ਰਜਿਸਟ੍ਰੇਸ਼ਨ ਵਾਸਤੇ ਲਾਜ਼ਮੀ ਤੌਰ ਤੇ ਚੋਣ ਕਮਿਸ਼ਨ ਦਾ ਦਰਵਾਜ਼ਾ ਖੜਕਾਉਣਾ ਪਿਆ। ਇਹਨਾਂ ਨੂੰ ਲੱਗ ਗਿਆ ਪਤਾ ਕਿ ਨਾ ਤੇ ਸਾਨੂੰ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ 28 ਸੈਕਟਰ ਮਿਲਣਾ ਹੈਗਾ।
ਇੱਥੇ ਕਲੇਮ ਕਰਦੇ ਪਏ ਸੀ ਵੀ ਇਹ ਸਾਨੂੰ ਦਿੱਤਾ ਜਾਵੇ।
ਕਰਨ ਨੂੰ ਤਾਂ ਭਾਵੇਂ ਪ੍ਰਧਾਨ ਮੰਤਰੀ ਦੇ ਦਫ਼ਤਰ ਤੇ ਕਲੇਮ ਕਰ ਲਓ ਨਾ, ਮਿਲਣਾ ਕਿਵੇਂ ਹੈਗਾ ਨਾ, ਉਹ ਤੇ ਇੱਕ ਪ੍ਰੋਸੈਸ ਹੈਗਾ ਨਾ, ਇਲੈਕਸ਼ਨਾਂ ਜਿੱਤਣੀਆਂ ਪੈਣੀਆਂ ਹੈਗੀਆਂ ਨਾ। ਹੁਣ ਇਹਨਾਂ ਨੂੰ ਪਤਾ ਕਿ ਇਹ ਤਾਂ ਸਾਨੂੰ ਅਕਾਲੀ ਦਲ ਦਫ਼ਤਰ ਨਹੀਂ ਮਿਲਣਾ ਹੈਗਾ, ਦੂਜਾ ਅਕਾਲੀ ਦਲ ਦਾ ਚੋਣ ਨਿਸ਼ਾਨ ਸਾਨੂੰ ਤੱਕੜੀ ਨਹੀਂ ਮਿਲਣੀ ਹੈਗੀ, ਤੇ ਇਸ ਕਰਕੇ ਹੁਣ ਇਹ ਆਪਣਾ ਇੱਕ ਅਕਾਲੀ ਦਲ ਪਾਰਟੀ ਦਾ ਗਠਨ ਕਰ ਰਹੇ ਹੈ। ਭਾਰਤੀ ਚੋਣ ਕਮਿਸ਼ਨ ਨੂੰ ਇਹਨਾਂ ਨੇ ਕਿਹਾ ਕਿ ਸਾਡੀ ਪਾਰਟੀ ਦਾ ਜਿਹੜਾ ਵਾ ਮਾਨਤਾ ਦਿੱਤੀ ਜਾਵੇ ਔਰ ਫਿਰ ਇਹਨੂੰ ਸਿੰਬਲ ਵਾਸਤੇ ਕਰਨਾ ਪਊਗਾ, ਫਿਰ ਇਹ ਖੁੱਲ੍ਹ ਕੇ ਇਲੈਕਸ਼ਨ ਲੜਨਗੇ। ਮਤਲਬ ਕੱਲ੍ਹ ਨੂੰ ਅਗਰ ਮੰਨ ਕੇ ਚੱਲੋ ਕਿ ਗੱਠਜੋੜ ਬੀਜੇਪੀ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਹੀਂ ਹੁੰਦਾ, ਬੀਜੇਪੀ ਚਾਹੁੰਦੀ ਹੈ ਕਿ ਇਸ ਵਾਰ ਸੁਖਬੀਰ ਸਿੰਘ ਬਾਦਲ ਕੋ 23 ਸੀਟਾਂ ਤੇ ਨਾ ਲੜਿਆ ਜਾਵੇ, 45 ਸੀਟਾਂ ਲਈਆਂ ਜਾਣ। ਜੋ ਸੁਖਬੀਰ ਸਿੰਘ ਬਾਦਲ 45 ਸੀਟਾਂ ਤੇ ਅੜ ਜਾਂਦਾ ਹੈਗਾ ਵੀ ਮੈਂ ਨਹੀਂ ਦੇਣੇ, ਮੈਂ ਤਾਂ 23 ਆ, 23 ਦੀਆਂ 30 ਹੋ ਸਕਦੀਆਂ, ਹੋ ਸਕਦਾ ਫਿਰ ਬੀਜੇਪੀ ਜਿਹੜੀ ਆਰਐਸਐਸ ਜਿਹੜੀ ਪਾਰਟੀ ਹੈ, ਜਿਸ 'ਤੇ ਇਹ ਹੈ ਕਿ ਉਹ ਫਿਰਕੂ ਪਾਰਟੀ ਦਾ ਉਹਨਾਂ 'ਤੇ ਧੱਬੇ ਲੱਗੇ ਹੈਗੇ ਨੇ, ਉਹ ਕਹੇਗੇ ਕਿ ਸਾਡੇ ਕੋਲ ਅਸੀਂ ਮਿਨੋਰਟੀ ਨਾਲ ਲੈ ਕੇ, ਮੁਸਲਮਾਨ ਭਾਈਚਾਰੇ ਨੂੰ ਤਾਂ ਮਿਨੋਰਟੀ 'ਚ ਲੈ ਕੇ ਚੱਲਦੇ ਨੇ, ਉਹ ਅਕਾਲੀ ਦਲ ਨੂੰ ਦਿਖਾਉਣ ਵਾਸਤੇ ਵੀ ਅਸੀਂ ਮਿਨੋਰਟੀ ਨੂੰ ਵੀ ਨਾਲ ਲੈ ਕੇ ਚੱਲਦੇ। ਫਿਰ ਹੋ ਸਕਦਾ ਕਿ ਜਿਹੜੀ ਅਗਵਾਈ Giani Harpreet Singh ਕਰ ਰਹੇ ਨੇ, ਜਿਹੜੀ ਉਹਨਾਂ ਦੀ ਪਾਰਟੀ ਨੂੰ ਮਾਨਤਾ ਮਿਲ ਜੂਗੀ, ਫਿਰ ਉਹਦੇ ਨਾਲ ਗੱਠਜੋੜ ਹੋ ਸਕਦਾ ਵੀ ਉਹਨਾਂ ਨਾਲ ਗੱਠਜੋੜ ਕਰ ਲਓ ਕਿ ਇੰਡੀਆ ਦੇ ਵਿੱਚ ਦਿਖਾਉਣ ਜੋਗੇ ਹੋ ਜਾਏ ਕਿ ਹਾਂ ਸਾਡੇ ਨਾਲ ਮਿਨੋਰਟੀ ਵੀ ਹੈ ਸਾਡੇ ਕੋਲ, ਤੇ ਉਹ ਹਰਪ੍ਰੀਤ ਸਿੰਘ ਵਾਲਾ ਹੋ ਸਕਦਾ। ਤੇ ਹਰਪ੍ਰੀਤ ਸਿੰਘ ਹੋਣਾ ਸਾਹਿਬ ਨੇ ਪਹਿਲਾਂ ਹੀ ਕਿਹਾ ਕਿ ਮੈਂ ਕੋਈ ਇਲੈਕਸ਼ਨ ਨਹੀਂ ਲੜਨੀ ਹੈਗੀ ਨਾ, ਤੇ ਇਸ ਕਰਕੇ ਉਹ ਜਿੰਨਾ ਕਿ ਵੋਟ ਬੈਂਕ ਉਹ ਅਕਾਲੀ ਦਲ ਦਾ ਖਰਾਬ ਕਰਦੇ ਨੇ ਜਾਂ ਕਿਸੇ ਹੋਰ ਦਾ ਕਰਦੇ, ਉਹ ਤੇ ਬਾਅਦ ਦੀਆਂ ਗੱਲਾਂ, ਲੇਕਿਨ ਉਹਨਾਂ ਨੇ ਪਾਰਟੀ ਦੀ ਰਜਿਸਟ੍ਰੇਸ਼ਨ ਵਾਸਤੇ ਉਹ ਅਪਲਾਈ ਕਰ ਦਿੱਤਾ ਭਾਰਤੀ ਚੋਣ ਕਮਿਸ਼ਨ।
ਜਿਵੇਂ ਕਿ ਨਿਸ਼ਾਨ ਦੀ ਗੱਲ ਕਰੀਏ ਕਿ ਨਿਸ਼ਾਨ ਵਾਸਤੇ ਵੀ ਰਿਕੁਐਸਟ ਕਰਨੀ ਪੈਂਦੀ ਹੈ, ਬੇਨਤੀ ਕਰਨੀ ਪੈਂਦੀ ਹੈ ਵੀ ਸਾਨੂੰ ਆਹ ਨਿਸ਼ਾਨ ਦਿੱਤਾ ਜਾਵੇ, ਜਾਂ ਭਾਰਤੀ ਚੋਣ ਕਮਿਸ਼ਨ ਦੀ ਆਪਣੀ ਮਰਜ਼ੀ ਹੈ ਵੀ ਜੋ ਉਹਨੂੰ ਠੀਕ ਲੱਗੇਗਾ ਉਹ ਨਿਸ਼ਾਨ ਇਹਨਾਂ ਨੂੰ ਦੇ ਦੇਣਗੇ?
ਨਹੀਂ, ਉਹ ਇੱਕ ਸਾਡੇ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵਾ, ਉਹਦੇ 'ਚੋਂ ਜਿਹੜੇ ਚੋਣ ਨਿਸ਼ਾਨ ਹੈ ਨੇ ਉਹਦੇ 'ਚੋਂ ਦੇ ਦੇਣਗੇ। ਪਹਿਲਾਂ ਵੀ ਅਕਾਲੀ ਦਲ ਕੋ ਕਿਸੇ ਵੇਲੇ ਪੰਜਾ ਰਿਹਾ ਹੈਗਾ, ਕਈ ਵੇਲੇ ਕਈ ਗੱਡਾ ਰਿਹਾ ਹੈਗਾ ਨਾ, ਇਸ ਕਰਕੇ ਉਹ ਤੱਕੜੀ ਦੇ ਬਾਅਦ 'ਚ ਆਇਆ ਨਾ। ਤੇ ਹੁਣ ਇਹ ਹੈ ਕਿ ਇਹਨਾਂ ਨੂੰ ਦੇਖੋ ਕਿਹੜੇ ਉਹ ਭੇਜ ਦੇਣਗੇ, ਉਹਨਾਂ 'ਚੋਂ ਜਿਹੜਾ ਪਸੰਦ ਕਰ ਲੈਣਗੇ ਉਹ। ਇਹਨਾਂ ਨੇ ਸ਼ਾਇਦ ਹੋ ਸਕਦਾ ਕਿ ਉਹ ਜਦੋਂ ਫਾਰਮ ਭਰਿਆ, ਭਰ ਕੇ ਭੇਜਿਆ ਹੋਊਗਾ, ਲਿਖ ਕੇ ਭੇਜਿਆ ਹੋਊਗਾ, ਠੀਕ ਹੈ, ਔਰ ਜਦੋਂ ਇਲੈਕਸ਼ਨ ਲੜਨਗੇ 27 ਦੇ ਵਿੱਚ ਉਦੋਂ ਕਹਿਣਗੇ ਕਿ ਜਿਹੜਾ ਸਾਡੀ ਪਾਰਟੀ ਦਾ ਜਿਹੜਾ ਸਿੰਬਲ ਇਸ 'ਤੇ ਲੜਿਆ ਜਾਵੇ, ਵੀ ਸਾਨੂੰ ਇਹ ਦਿੱਤਾ ਜਾਵੇ, ਉਹ ਬਾਅਦ ਦੀਆਂ ਗੱਲਾਂ। ਲੇਕਿਨ ਇਹ ਹੈ ਕਿ ਮੋਟੇ ਰੂਪ ਦੇ ਵਿੱਚ ਜਿਹੜੇ ਕਹਿੰਦੇ ਸੀ ਕਿ ਅਸੀਂ ਅਕਾਲੀ ਦਲ 'ਤੇ ਕਬਜ਼ਾ ਕਰਨਾ, ਅਸੀਂ ਤੱਕੜੀ ਲੈਣੀ ਆ, ਅਸੀਂ ਬਹੁਤ ਕੁਝ ਲਾਉਣਾ, ਉਹ ਨਾ ਤੇ ਅਕਾਲੀ ਦਲ ਮਿਲਿਆ ਨਾ ਤੱਕੜੀ ਮਿਲੀ। ਉਹ ਹੁਣ ਬਸ ਹੈ ਕਿ ਅਕਾਲੀ ਦਲ, ਸਿਰਫ ਅਕਾਲੀ ਦਲ, ਅਕਾਲੀ ਦਲ ਇਹ ਚਾਹੁੰਦੇ ਨੇ ਕਿ ਸਾਨੂੰ ਪਾਰਟੀ ਜਿਹੜੀ ਨਵੀਂ ਮਿਲੇ, ਜਿਹੜੀ ਮਾਨਤਾ ਮਿਲੇ, ਉਹਦਾ ਨਾਮ ਹੋਵੇ ਅਕਾਲੀ ਦਲ ਤੇ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਹੋਣਗੇ, ਅਕਾਲੀ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਅਕਾਲੀ ਦਲ। ਇਸ ਕਰਕੇ ਹੁਣ ਉਹ ਜਿਹੜੀ ਚਿੱਠੀ ਪੂਰੀ ਇਹਨਾਂ ਨੇ ਜੋ ਵੀ ਰੂਲ, ਨਿਯਮ, ਸ਼ਰਤਾਂ ਹੈਗੀਆਂ, ਉਹਦੇ ਮੁਤਾਬਕ ਰਿਕੁਐਸਟ ਲੈਟਰ ਭੇਜੀ ਆ। ਹੋ ਸਕਦਾ ਕਿ ਹਫਤੇ ਤੱਕ ਜਿਹੜਾ ਚੋਣ ਕਮਿਸ਼ਨ ਇਹਨਾਂ ਨੂੰ ਪਾਰਟੀ ਇਹਨਾਂ ਦੀ ਨਾਮ ਨੂੰ ਮਾਨਤਾ ਮਿਲ ਜੇ।